ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਹਰਮਨ ਸਿੰਘ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈਆਂ ਕੋਲ ਕੋਈ ਪੰਜ ਚਾਰ ਦੇ ਲਗਭਗ ਪਸ਼ੂ ਸੇਲ ਆ, ਨਾਲ ਨੀਲੀ ਵੀ ਇੱਕ ਬਹੁਤ ਵੱਡੀ ਮੱਝ ਆ ਤੇ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸਤਿ ਸ਼੍ਰੀ ਅਕਾਲ ਜੀ, ਸਭ ਠੀਕ ਠਾਕ?
ਠੀਕ ਠਾਕ ਭਾਜੀ।
ਚਲੋ, ਕਿਵੇਂ ਵਿਕਿਆ ਮਾਲ ਪਿਛਲਾ ਸਾਰਾ?
ਹਾਂਜੀ, ਵੇਚ ਗਏ ਭਾਜੀ।
ਚਲੋ ਚਲੋ, ਬਾਕੀ ਭਾਅ ਜਾਇਜ਼ ਹੁੰਦਾ ਨਾ, ਭਾਅ ਨਾਲ ਹੀ ਆ ਹਰਮਨ,
ਵਿਕ ਜਾਂਦਾ ਮਾਲ ਤਕਰੀਬਨ, ਭਾਅ ਜਾਇਜ਼। ਮਾਲ ਵੇਚ ਜਾਂਦਾ ਤਦੇ ਤੁਹਾਨੂੰ ਤੀਜੇ ਦਿਨ ਬੁਲਾ ਲੈਂਦਾ ਤੇ।
ਭਾਅ ਨਾਲ ਹੀ ਆ ਕਿ ਨਹੀਂ? ਜੇ ਭਾਅ ਸਹੀ ਹੁੰਦਾ ਮਾਲ ਤਾਂ ਹੀ ਵਿਕ ਜਾਂਦਾ।
ਹਾਂਜੀ ਹਾਂਜੀ, ਭਾਅ ਨਾਲੇ ਇੱਕ ਮਾਲ ਥੋੜਾ ਜਿਹਾ ਚੰਗਾ ਹੋਵੇ ਨਾ, ਦੁੱਧ ਦਾ ਦੇ ਦੇ ਚੱਲ ਫੇਰ ਵਧੀਆ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਚਲੋ ਐਂ ਹੀ ਆ
ਨਾਲੇ ਮਾਲ ਆਪਾਂ ਕਮਾਈ ਥੋੜੀ ਜਾਂ 2-4 ਹਜ਼ਾਰ ਨਾਲ ਮਾਲ ਵਿਕੀ ਜਾਵੇ, 2000 ਨਾਲ 2000 ਥੋੜਾ ਨਹੀਂ ਜੀ, ਪੰਜ ਚਾਰ ਵੇਖੀਆਂ ਦਿਹਾੜੀ ਬਣ ਜਾਂਦੀ।
ਬਸ ਜੀ, ਬਸ ਬਸ, ਬਿਲਕੁਲ ਬਿਲਕੁਲ।
ਚਲੋ
ਚਲੋ ਤੇ ਅੱਜ ਫਿਰ ਕਿੰਨੇ ਆ ਜੀ?
ਅੱਜ ਚਾਰ ਮੱਝਾਂ ਜਿਹਦੇ ਇੱਕ ਗਾਂ ਵਾ।
ਚਲੋ ਕਰੀਏ ਸ਼ੁਰੂ ਫਿਰ।
ਹਾਂਜੀ, ਡੰਗਰ 7-8 ਹੀ, ਉਹ ਉਧਰ ਬਾਹਰ ਵਾ ਡੰਗਰ, ਉਹ ਅਜੇ ਥੋੜੇ ਸੱਟ ਸੁੱਟ ਜੇ ਮੈਂ ਕਰਕੇ ਮੱਝਾਂ ਤਾਜ਼ੀਆਂ।
ਹਾਂਜੀ ਠੀਕ ਆ, ਕੋਈ ਗੱਲ ਨੀ। ਹਾਂਜੀ ਬੋਲੋ ਜੀ।
ਹਾਂਜੀ, ਇਹ ਵੈੜ ਆ ਭਾਜੀ, ਸੂਆ ਤੀਜਾ ਸੂਆ ਭਾਜੀ, ਇਹ ਸੂਈ ਆ।
ਅੱਛਾ, ਤੇ ਹਰਮਨ ਦੁੱਧ ਕਿੰਨਾ ਬਾਈ?
ਹਾਂਜੀ, ਜਰਸੀ ਕੋਈ ਲਾ ਲੇ, ਜਰਸੀ ਕ੍ਰੋਸ ਵਾ ਉਹਦਾ, ਜਰਸੀ ਲਾ ਲੇ ਕੋਈ, ਭਾਵੇਂ ਜਿਹੜੀ ਮਰਜ਼ੀ ਲਾ ਲੇ।
ਹਾਂਜੀ
ਬਾਕੀ ਇਹ ਠੰਡੀ ਠੁੰਡੀ ਬੜੀ ਆ।
ਹਾਂ ਹਾਂ ਬੱਚ
ਵੱਛਾ ਮਗਰ ਜੇ ਭਾਜੀ, ਅੱਜ ਨੂੰ ਸੂਈ ਨੂੰ ਵੱਛਾ ਵੁਛਾ ਬੜਾ ਪਲਿਆ ਏ, ਸੂਈ ਨੂੰ ਅੱਜ ਨੂੰ ਪੰਜਵਾਂ ਛੇਵਾਂ ਦਿਨ ਵਾ।
ਹਾਂ ਠੀਕ ਆ,
ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ, ਬਾਕੀ ਠੰਡੀ ਠੁੰਡੀ ਬੜੀ, ਐਦਾਂ ਹੀ ਭਾਵੇਂ ਬਹਿ ਜਾਓ।
ਬਸ ਠੀਕ ਆ। ਹਾਂ
ਠੰਡੀ ਦੇ ਵਿੱਚ ਚੋਂ ਆਈ, ਇੱਕ ਤੇ ਹੁੰਦੀ ਨਾ ਵੀ ਗਾਈਆਂ ਦੀ ਉਦਾਂ ਦੀ।
ਨਹੀਂ ਠੀਕ ਆ ਫਿਰ। ਨਹੀਂ ਠੀਕ, ਨਹੀਂ ਗਾਂ ਵੀ ਬਹੁਤ ਚੰਗੀ ਆ, ਨਾ ਕੋਈ ਗਰਮੀ ਲੱਗੇ ਨਾ ਲੈਣਾ ਦੇਣਾ।
ਜਿਹਦੇ ਕੋਲ 14-15 ਕਿਲੋ ਕੋਈ ਦੁੱਧ ਲਾ ਲੇ, ਕੋਈ ਬੋਲਾ ਲਾ ਲੇ, ਸਟਾਰਟਿੰਗ 14-15 ਕਿਲੋ ਆ, 20 ਕਿਲੋ ਗਾਂ ਦੁੱਧ ਦਊਗੀ।
ਠੀਕ ਆ, ਆ ਜਾਓ, ਲਿਆਓ ਕਰਾਂ।
ਹਾਂਜੀ
ਚਲੋ ਲਓ ਜੀ, ਚੈੱਕ ਕਰੋ ਜੀ, ਹੁਣ ਜਰਸੀ ਲਾ ਲਓ, ਜਰਸੀ ਕ੍ਰੋਸ ਲਾ ਲਓ, ਹੁਣ ਤੁਹਾਡੇ ਸਾਹਮਣੇ ਹੀ ਆ।
ਹਾਂਜੀ, ਤੋਰ ਦੇ ਲੰਮੇ।
ਤੇ ਬਾਕੀ ਦੁੱਧ ਵਾਲੀ ਵੈੜ ਆ। ਠੀਕ ਆ, ਆ ਜਾਓ ਆ ਜਾਓ ਵੀਰੇ, ਆ ਜਾਓ। ਗਾਈਆਂ ਹੁਣ ਕਰਦੇ ਸ਼ੁਰੂ ਫਿਰ, ਹੈਂ?
ਗਾਂ ਹੀ ਕ੍ਰਾਸ ਕ੍ਰਾਸ ਲਿਆ ਕਰਾਂਗੇ ਥੋੜੀ ਜੀ।
ਆ ਨਹੀਂ ਚਲੋ ਇੱਕ ਦੋ।
ਮੱਝ ਹੀ ਆ ਇੱਕ ਕਿਸਮ ਦੀ ਇਹਦੇ, ਮੱਝ ਆ, ਦੁੱਧ ਵੀ ਐ ਚਿੱਟਾ ਮੱਝਾਂ ਵਰਗਾ।
ਹਾਂਜੀ ਹਾਂ, ਹੈਂ ਮਾਝੀ ਮਾਝੀ ਆ ਬਿਲਕੁਲ ਸਹੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ ਜੀ।
ਬਾਕੀ ਫੇਸ ਫੂਸ ਬੜਾ ਵਧੀਆ ਏ, ਬੜਾ ਵਿਖਾਲ ਦਿਓ ਇੱਕ ਨਾ,
ਹਾਂਜੀ ਹਰਮਨ ਜੀ ਬੋਲੋ, ਦਿਖਾ ਦਿਓ ਮੂੰਹ ਦਿਖਾ ਦਿਓ।
ਇੱਧਰ ਵਿਖਾਲ ਦਿਓ ਭਾਜੀ ਮਾੜਾ ਜਿਹਾ। ਆਹ ਵੇਖੋ ਕਿੰਨਾ
ਬਸ ਠੀਕ ਆ। ਹਾਂਜੀ
ਮੁੱਲ ਭਾਈ ਜੀ, ਭਾਵੇਂ 75 ਕਰ ਲਈਏ ਭਾਵੇਂ 70, 60,000 ਦੀ ਵੱਛੀ ਦਵਾਂਗੇ ਤੇ 2000 ਛੋੜ, 58,000 ਦੀ।
ਚਲੋ 58,000 ਦੇ, ਬਸ ਠੀਕ ਆ।
ਜੈਸ ਨੂੰ ਦੇਣੀ ਆ, ਬਸ ਛੋੜ ਹੀ ਹੋਣੀ ਆ ਜੀ। ਹਾਂਜੀ, 58,000 ਦੀ ਏ।
ਚਲੋ ਚਲੋ ਠੀਕ ਆ, ਨਹੀਂ ਠੀਕ ਬਿਲਕੁਲ।
ਬਾਕੀ ਵਿਖਾਲ ਦਿਓ ਇੱਕ ਨਾ, ਥਣ ਥੁਣ ਬੜਾ ਚੰਗਾ ਹੈ, ਦੁੱਧ ਵਾਲੀ 20 ਕਿਲੋ ਦਊਗੀ, ਕੋਈ ਗਰਮੀ ਗੁਰਮੀ ਨਹੀਂ ਨੇ ਮਨਾਉਣੀ, ਜਿੱਥੇ ਮਰਜ਼ੀ ਵੱਜੀ ਰਵੇ।
ਚਲੋ ਚਲੋ ਠੀਕ ਆ, ਹਾਂ ਬਿਲਕੁਲ।
ਲੋ ਹੱਟੀ ਨਾਲ ਜੀ, ਮਾਸਾ ਦਮ ਨਹੀਂ ਕਰਦੀਆਂ, ਡੱਬੀ ਡੁੱਬੀ ਗਾਂ ਵੇਲ ਬਹੁਤ ਦਮ ਕਰਦੇ।
ਆਨੇ ਹੁਣ ਘਰ ਕੀ ਜਾਣਾ ਸੀ ਕਿ ਨਹੀਂ?
ਹਾਂਜੀ, ਇਹ ਭਾਜੀ ਮੱਝ ਕੱਲ ਦੀ ਸੂਈ ਆ ਜੀ।
ਆਹ ਗੱਭਣ ਹੈ ਜੀ। ਅੱਛਾ
ਹਾਂਜੀ, ਇਹਦੀਆਂ ਦੋ ਚਵਾਈਆਂ ਹੋਈਆਂ ਭਾਜੀ, ਇੱਕ ਰਾਤੀ। ਥਾਣ ਥੁਣ ਵੇਖ ਲਓ ਕਿੰਨਾ ਸਪੈਸ਼ਲ ਆ ਝੋਟੀ ਨੂੰ।
ਠੀਕ ਆ, ਹਾਂ ਹਾਂ ਹਾਂ, ਅੱਛਾ ਹਾਂਜੀ ਠੀਕ ਆ।
ਇਹਦੀਆਂ ਦੋ ਚਵਾਈਆਂ ਹੋਈਆਂ ਵਾ ਜੀ, ਇੱਕ ਰਾਤੀ 3 ਕਿਲੋ ਬੋਲਾ ਚੋਇਆ, 3-4 ਕਿਲੋ ਬੋਲਾ ਸਵੇਰੇ ਚੋਇਆ ਵਾ। ਦੋ ਚਵਾਈਆਂ, ਕੱਟੀ ਮਗਰਾ ਵਿਖਾਲ ਦੋ ਆ ਇੱਧਰੋਂ ਦੀ।
ਹਰਮਨ ਬਈ ਇਹ ਦੁੱਧ ਫਿਰ ਕਿੰਨਾ ਕਰੂਗੀ?
ਆ ਵੇਖੋ ਗਿੱਲਾ ਨਾੜੂ ਨਾਲ ਆ ਜੀ, ਕੱਟੀ ਕੱਲ ਦੀ ਸੂਈ ਆ।
ਹਾਂ ਹਾਂ ਕੱਟੂ ਹੀ ਨਾ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਤੋਰੋ ਜੀ ਇਹਨੂੰ।
ਬਾਕੀ ਸਿੰਗ ਸੁੰਗ ਦੀ ਕੁਆਲਿਟੀ, ਰੰਗ ਰੁੰਗ ਬੜਾ ਮੱਝ ਨਾਲ ਵੇਖ ਲਓ, ਜੈਡ ਕਾਲੀ ਐ।
ਬਸ ਠੀਕ। ਲਓ ਜੀ ਬਹੁਤ ਸੋਹਣੀ ਮੈਂ ਵਾਂ ਦੇਖੋ, ਤੀਜਾ ਸੂਆ ਜੀ, ਤੀਜਾ ਸੂਆ ਸੂਈ ਆ ਤੇ ਬਾਕੀ ਥਣ ਬਹੁਤ ਜ਼ਬਰਦਸਤ।
ਹਾਂਜੀ, ਤੀਜਾ ਸੂਆ ਸੂਈ ਆ ਜੀ। ਥਾਣ ਥੁਣ ਬੜਾ, ਬਾਕੀ ਚੋਣ ਚਾਣ ਬੜਾ ਜੀ।
ਬਸ ਠੀਕ ਆ।
ਮੋਟਿਆ ਚੁੱਕ ਕੇ ਬੱਚਾ ਛੱਡੀ ਹੈ ਬਾਈ ਜੀ, ਇੱਕ ਨੰਬਰ
ਚੁਆਈ ਜੋ ਇਹਦੀ ਵਧੀਆ ਹਨਾ ਜੀ ਹਰਮਨ ਜੀ? ਬਸ ਠੀਕ ਆ।
ਲਾ ਦੀ ਇਹਨੂੰ ਮਾਰ।
ਇਹਨੂੰ ਤੇ ਲਾ ਭਾਜੀ।
ਆ ਜਾਓ ਜੀ, ਆ ਜਾਓ। ਲੈ ਚਲੋ, ਬਸ ਠੀਕ। ਚਲੋ ਫਾਇਦਾ ਹੋ ਗਿਆ ਹੈ।
ਝੋਟੀ ਵੇਖ ਲਓ ਭਾਜੀ, ਫੁੱਲ ਵੱਡੀ ਜੇ, ਫੁੱਲ ਵੱਡੀ ਆ।
ਨਹੀਂ, ਬਹੁਤ ਬਹੁਤ ਵੱਡੀ ਮੈਂ ਵਾਂ, ਵੱਡੀ ਮੈਂ ਵਾਂ।
ਹਾਂਜੀ, ਵੱਡੀ ਆ ਫੁੱਲ, ਕੋਈ ਇਹ ਨਾ ਸਮਝੋ ਵੀ ਖਰਾ ਛੋਟੀ ਏ।
ਹਾਂਜੀ
ਮੁੱਲ ਕਰਨ ਨੂੰ ਭਾਜੀ ਇਹਦਾ ਵੀ ਜਿੰਨਾ ਮਰਜ਼ੀ ਕਰੀਏ, ਭਾਵੇਂ ਸਵਾ ਕਰ ਲਈਏ, ਇੱਕ 30 ਕਰ ਲਈਏ।
ਹਾਂਜੀ,
ਇੱਕ 5 ਦੀ ਤੇ 1000 ਛੋੜ, ਇੱਕ 4 ਦੀ।
ਚਲੋ ਠੀਕ ਹੈ, ਜਾਣ ਦਿਓ ਬਸ, ਟਾਈਮ ਸਿਰ ਜਾਣ ਬਸ ਘਰ ਨੂੰ ਕਿ ਨਹੀਂ?
ਉੱਡਦੀਆਂ ਵਾਲੇ ਕੰਮ ਕਰਨੇ ਵਾਲੇ। ਹਾਂਜੀ, ਬਾਕੀ ਚਵਾਈ ਚੁਈ ਜਿਆਦੀ ਵੀਰੇ।
ਬਸ ਠੀਕ, ਚਲੋ।
ਇੱਕ ਮਿੰਟ ਵੇਖਾ ਆ, ਵੇਖ ਲਓ ਨਾੜਾ ਨੂੜਾ ਕਿੱਦਾਂ
ਹਾਂ, ਨਾੜਾ ਨੂੜਾ ਨਹੀਂ, ਦੁੱਧ ਵਾਲੀ ਮੈਂ ਵਾਂ।
ਦੁੱਧ ਵਾਲੀ ਏ। ਆ ਵਿਖਾਲ ਤੋਂ ਬੌਲੀ ਜੇ ਜੇ ਕੱਚੀ, ਤੇ ਇਹ ਨਾ ਕਿਸੇ ਦਾ ਦੁੱਧ ਤੇ ਆ ਮੱਝ, ਕੱਚੀ ਬੌਲੀ ਹੈ।
ਨਹੀਂ ਨਹੀਂ, ਬੋਲਾ ਹੀ ਬੋਲਾ ਹੀ ਆ।
ਬੰਨੀ ਥਣ ਥੁਣ ਵੇਖੋ ਕਿੰਨਾ ਸਪੈਸ਼ਲ ਲੱਗਾ ਏ।
ਬਿਲਕੁਲ ਨਹੀਂ, ਠੀਕ ਹੈ, ਠੀਕ ਆ, ਚਲੋ ਬਿਲਕੁਲ।
ਚਵਾਈ ਚੁਈ ਭਾਜੀ ਬਹੁਤ, ਚਵਾਈ ਇੱਕ ਨੰਬਰ।
ਚੁਆਈ ਦੇ ਤੁਹਾਨੂੰ ਪਤਾ ਪਸ਼ੂ, ਹਾਂ ਚੁਆਈ ਦੇ ਪਸ਼ੂ ਹੁੰਦਾ ਕਿ ਨਹੀਂ ਜੀ?
ਚਵਾਈ ਦਾ ਤੁਹਾਨੂੰ ਪਤਾ, ਚਵਾਈ ਦਾ ਹੀ ਪਸ਼ੂ ਹੁੰਦਾ ਇਹ। ਹਾਂਜੀ ਹਾਂਜੀ, ਦਿਓ ਉਹ ਬੱਚਿਆਂ ਨੂੰ ਕਰ ਮਾੜਾ
ਕਰ ਲਓ, ਕਰ ਲਓ, ਮਨਾ ਕਰ ਬੱਚੇ ਦਾ ਕਰਦੀ ਆ, ਤੋਰ ਲਓ ਮਨਾ। ਲਓ ਜੀ,
ਵਿਖਾਲ ਦੋ ਭਾਜੀ ਇੱਕ।
ਬਸ ਠੀਕ ਆ,
ਥਣ ਥੁਣ ਬਹੁਤ ਸਪੈਸ਼ਲ ਲੱਗਾ ਵਾ। ਦੁੱਧ ਜ਼ਿਆਦਾ ਨਹੀਂ, ਆਪਾਂ ਨੇ 12-13 ਕਿਲੋ ਰਮਾਨ ਨਾਲ ਦੇਈ ਜਾਊਗੀ।
ਬਿਲਕੁਲ। ਹਾਂ ਹਾਂ, ਬਿਲਕੁਲ ਬਿਲਕੁਲ ਜੀ। ਆ ਗੱਭਣ ਜੀ ਇਹ?
ਗਿੱਲੀ ਸੂਈ ਕੱਲ ਦੀ। ਇਹ ਭਾਜੀ ਝੋਟੀ ਸੂਈ ਆ, ਝੋਟੀ ਬਹੁਤ ਚੰਗੀ ਜੇ।
ਹਾਂਜੀ,
ਇਹ ਆਪਾਂ ਤੇ ਇੱਥੋਂ ਲਈ ਆ, ਪਰ ਬੰਦਿਆਂ ਉੱਥੋਂ ਮੰਗਾਈ, ਉਧਰੋਂ ਮੰਗਾਈ ਝੋਟੀ। ਇਹ ਝੋਟੀ ਦਾ ਭਾਜੀ ਸੂਆ 20-22 ਦਿਨ ਦਾ, ਕੋਈ ਮਹੀਨਾ ਮੰਨ ਕੇ ਲੈ ਲੇ।
ਹਾਂ ਹਾਂ, ਅੱਛਾ, ਬੱਚਾ ਮਰ ਗਿਆ,
ਬੱਚਾ ਮਰ ਗਿਆ ਇਹਦਾ, ਬੂਸ਼ੀ ਆ। ਆਪਾਂ ਬੂਸ਼ੀ ਬਾਸ਼ੀ ਦੇ ਆਪਾਂ ਉਦਾਂ ਚੋ ਲੈਂਦੇ ਆ।
ਠੀਕ ਆ,
ਬੜੀ ਝੋਟੀ ਸੀਲ ਸਾਲ ਆਈ, ਤੁਹਾਨੂੰ ਧਾਰਾ ਮਾਰਿਓ ਖਾ ਲੈਂਦੇ। ਬਹੁਤ ਝੋਟੀ ਚੰਗੀ ਆ, ਵੇਖੋ ਐ ਜੈਡ ਬਲੈਕ ਜਾਤ ਨਸਲ ਵਾਲੀ।
ਚਲੋ। ਨਹੀਂ, ਬਹੁਤ ਸੋਹਣੀ ਝੋਟੀ। ਆ ਜਾਓ।
ਫੜ ਕਿਤੇ।
ਦੁੱਧ ਕਿੰਨਾ ਇਸ ਟਾਈਮ?
ਦੁੱਧ ਭਾਜੀ ਇਸ ਟਾਈਮ ਤੇ 11-12 ਕਿਲੋ ਆ, 10 ਕਿਲੋ ਕੱਸ ਕੇ ਦੇਵਾਂਗੇ।
ਲਓ ਜੀ, ਜੈਡ ਬਲੈਕ ਨਾਲ ਹਨਾ।
10 ਕਿਲੋ ਐ ਪਾਣੀ ਵਰਗਾ ਠੰਡਾ, ਜੈਡ ਬਲੈਕ, ਚੋਣ ਚਾਣ ਬੜੀ।
ਲਓ ਜੀ, ਜੈਡ ਬਲੈਕ ਝੋਟੀ।
ਸੂਆ ਵੀ ਪਹਿਲਾ ਜੇ, ਪਹਿਲਾ ਸੂਆ।
ਅੱਛਾ, ਪਹਿਲਾ ਸੂਆ ਜੀ,
ਥਣ ਥੁਣ ਵੇਖ ਲਓ ਕਿੰਨਾ ਸਪੈਸ਼ਲ।
ਬਸ ਠੀਕ ਆ,
ਹਾਂਜੀ, ਥਣ ਥੁਣ ਬਹੁਤ ਸਪੈਸ਼ਲ ਜੇ।
ਲੈ ਚਲੋ। ਨਹੀਂ, ਠੀਕ ਆ ਫਿਰ,
ਲੇਵਾ ਲੂਆ ਬੜੇ ਖੁੱਲੇ ਲੇਵੇ ਲੂਵੇ ਦੀ ਆ। ਕੱਟੀ ਬੜੀ ਚੰਗੀ ਏ, ਐ ਜੈਡ ਬਲੈਕ, ਪੂਛ ਤੱਕ ਵੇਖ ਲਓ, ਐ ਕਾਲੀ ਜੇ।
ਚਲੋ। ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ,
ਆ ਵੇਖ ਲਓ ਐ ਪੂਛ ਤੱਕ।
ਜੈਡ ਬਲੈਕ ਹੀ ਹੈ ਜੀ। ਹਾਂ
ਝੋਟੀ ਦਾ ਭਾਜੀ ਬੱਚਿਆਂ ਦਾ, ਝੋਟੀ ਤੇ ਭਾਵੇਂ ਡੇਢ ਦੀ ਵੇਚ ਦਿੰਦੇ, 1.40 ਦੀ।
ਹਾਂ,
ਹੁਣ ਬੱਚਿਆਂ ਨੀਗਾ, ਜਾਇਜ਼ ਕਰਕੇ ਆਪਾਂ ਦੇਣੀ ਆ। ਸੂਆ ਮਹੀਨੇ ਦਾ ਵਾ ਭਾਜੀ। ਬਾਕੀ ਲੇਵਾ ਲੂਆ ਵਿਖਾਲ ਦੋ ਇੱਕ ਵਾਰ ਥਣ ਥੁਣ।
ਬਿਲਕੁਲ। ਹਾਂ,
ਸੂਆ ਮਹੀਨੇ ਦਾ, 10 ਕਿਲੋ ਦੁੱਧ ਐ ਠੰਡਾ ਵਾ ਕੱਟੀ ਕੋ।
ਠੀਕ ਆ,
ਇਹ ਭਾਜੀ ਜੈਸ ਨੂੰ ਜਿਹੜੀ ਦੇਣੀ ਆ 90,000 ਦੀ, 2000 ਵਿੱਚੋਂ ਛੋੜ, 88,000 ਦੀ ਜੈਸ ਨੂੰ ਦੇਣੀ ਆ ਕੱਟੀ।
ਠੀਕ ਆ, ਚਲੋ ਠੀਕ ਆ, ਬਸ ਐਂ ਬਹਿ ਜਾਣਾ ਹਨਾ, ਬਸ ਠੀਕ ਆ।
ਬਾਕੀ ਇਹ ਵੀ ਠੰਡੀ ਠੁੰਡੀ ਬੜੀ ਆ, ਐਦਾਂ ਮਿਲ ਪੈਂਦੀ, ਧਾਰ ਦੇ ਕੇ ਇਦਾਂ ਮਿਲ ਪੈਂਦੀ।
ਤਾਂ ਚਲੋ ਪਾੜਾ ਪਾੜੋ, ਪਾਓ ਪਾੜਾ,
ਭਾੜਾ ਪਾਈ ਮਾੜਾ ਪਹਾੜੇ ਤੇ ਉਦੋਂ ਛੋਟੀ ਮਾੜਾ ਕੈਮਰੇ ਥੋੜਾ ਡਰਦੀ, ਇਦਾਂ ਮਿਲ ਪੈਂਦੀ।
ਪਾੜੋ ਪਾੜੋ ਪਾੜਾ।
ਕੈਮਰੇ ਤੋਂ ਥੋੜਾ ਡਰਦੀ ਆ, ਉਦਾਂ ਇਦਾਂ ਮਿਲ ਪੈਂਦੀ ਕੱਟੀ, ਧਾਰ ਤੇ ਆ ਜਾਂਦੀ ਉਸੇ ਵੇਲੇ।
ਹਾਂਜੀ, ਨਹੀਂ ਝੋਟੀ ਸੋਹਣੀ ਹੈ ਮੈਂ। ਠੀਕ, ਬੂਛ ਨਹੀਂ ਬਣਾਈ ਹੁੰਦੀ?
ਬੂਸ਼ੀ ਬਣਾਈ, ਬੂਸ਼ੀ ਅਸੀਂ ਰੱਖਦੇ ਨਹੀਂ ਗਾੜੀ, ਉਹ ਮੁੜ ਕੇ ਤੁਹਾਨੂੰ ਪਤਾ ਕਿ ਗਵਾਚ ਗੁ ਜਾਂਦੀ।
ਅੱਛਾ,
ਸਾਡਾ ਕੰਮ ਖੁੱਲਾ ਕੱਲਾ ਜਾਵਾ, ਥੋੜਾ ਕੁੱਤੇ ਕਾਤੇ ਲੈ ਜਾਂਦੀ ਤੇ ਜੋ ਅੱਗੇ ਆਇਆ ਇੱਕ ਮੱਝ ਦੀ ਇਦਾਂ ਬੱਚਾ ਮਰ ਗਿਆ, ਬੂਸ਼ੀ ਬਣਾਈ ਤੇ ਰਾਤ ਨੂੰ ਮੱਝ ਚੋਲੀ, ਸਵੇਰ ਨੂੰ ਕੁੱਤੇ ਲੈ ਗਏ।
ਆਹ ਬੂਛ। ਲਓ ਜੀ, ਆ ਚੱਕ।
ਥੋੜਾ ਕੈਮਰੇ ਤੋਂ ਡਰਦੀ ਆ, ਬਾਕੀ ਚਵਾਈ ਚੁਈ ਕੱਟੀ
ਹਾਂਜੀ, ਨਹੀਂ ਠੀਕ ਆ। ਹਾਂ,
ਬਸ ਇਦਾਂ ਧਾਰ ਲੈਣੀ ਆ ਮਾੜੀ ਜੀ ਨੇ।
ਨਹੀਂ ਆ ਦਿਖੀ ਜਾਂਦੀ ਆ। ਠੀਕ ਆ।
ਆ ਵੇਖੋ ਭਾਜੀ,
ਹਾਂ, ਨਹੀਂ ਨਹੀਂ ਠੀਕ ਆ, ਦਿਖੀ ਜਾਂਦੀ ਆ।
ਇਦਾਂ ਧਾਰ ਲੈ ਕੇ ਕੱਟੀ ਨੇ, ਜਿੰਨੇ ਹੁਣ ਮਰਜ਼ੀ ਉੱਠ ਉੱਠ ਬਈ ਜਾਣਾ ਥੱਲੇ।
ਹੂੰ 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 ਚਲੋ
ਉਦਾਂ ਭਾਲਾ ਵੀ ਨਹੀਂ ਪਾਉਣ ਦੀ ਲੋੜ ਇਹਨੂੰ, ਐਦਾਂ ਧਾਰ ਤੇ ਮਿਲ ਪੈਂਦੀ ਆ।
ਬਸ ਠੀਕ ਆ।
ਕਿਸੇ ਦੇ ਘਰੇ ਜਾ ਕੇ ਭਾਜੀ ਇੱਕ ਦਾ ਡੰਗ ਕਰ ਸਕਦਾ ਡੰਗਰ, ਨਵੇਂ ਥਾਂ ਡੰਗਰ ਕਰਦਾ ਵਾ।
ਮੈਂ ਕਰ ਬਿਲਕੁਲ ਜੀ।
ਬਾਕੀ ਚੋਣ ਵੇਖੋ ਕਿਦਾਂ ਦੀ ਆ।
ਨਹੀਂ, ਚੋਆਈ ਠੀਕ ਹੈ ਜੀ। 88,000 ਦੀ,
90,000 ਦੀ 2000 ਛੋੜ, 88,000 ਦੀ ਜੈਸ ਨੂੰ ਕੱਟੀ ਦੇਣੀ ਆ।
88 ਦੀ। ਚਲੋ ਠੀਕ ਆ। ਤੇ ਆਹ ਜੀ ਫਿਰ ਨੀਲੀ।
ਐ ਜੈਡ ਇਹ ਭਾਜੀ ਨੀਲੀ ਜੇ, ਗੱਭਣ ਆ ਮੱਝ।
ਅੱਛਾ,
ਇਹਦੇ ਭਾਜੀ 15 ਤਰੀਕ ਨੂੰ ਦਿਨ ਪੂਰੇ ਆ।
ਮੈਂ ਚੰਗੀ ਲੱਗਦੀ ਨਾ।
ਬਹੁਤ ਮੱਝ ਨੂੰ ਝੋਲਾ ਝਾਲਾ ਵਾ ਵੇਖੋ।
ਇਹ ਆਪਣੇ ਇਲਾਕੇ ਲਈ ਵੀਰੇ?
ਹਾਂਜੀ, ਆਪਣਾ ਪਿਓਰ ਨੀਲੀ ਭਾਜੀ, ਬੱਗੀ ਨਾਸ ਦੀ, ਸਾਰੇ ਖੁਰ ਖਾਰ ਪੂਛ ਤੂੰ ਤੇ ਸਾਰੇ ਨਿਸ਼ਾਨ। ਸੂਆ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਸੂਆ ਆਪਣੀ ਸਮਝ ਲਾ ਲੇ ਕੋਈ।
ਲਓ, ਬਸ ਬਸ ਬਸ। ਲਓ ਜੀ, ਬਹੁਤ ਵੱਡੀ ਮੈਂ ਵਾ।
ਦੁੱਧ ਮੱਝ 17-18 ਕਿਲੋ ਕੱਢਦੀ ਆ।
ਅੱਛਾ, ਨਹੀਂ ਮੈਂ ਬਹੁਤ ਵੱਡੀ ਹੈ।
ਹਾਂਜੀ, ਕੋਈ 15 ਮੰਨ ਕੇ ਲੈ ਲੇ, 15 ਨਾਰਮਲ ਦਊਗੀ ਭਾਜੀ।
ਹਾਂ, ਬਿਲਕੁਲ ਬਿਲਕੁਲ।
ਫੁੱਲ ਵੱਡੀ ਮੱਝ ਵੇਖੋ, ਪਿੱਠ ਪੁੱਠ ਮੱਝ ਦੀ ਕਿੰਨੀ ਚੌੜੀ ਆ, ਉਥੋਂ ਮੰਜਾ ਡੈਂਦਾ ਵਾ।
ਨਸਲ ਮੈਂ ਦੇ ਮੈਂ।
ਹਾਂਜੀ,
ਨਹੀਂ, ਬਹੁਤ ਚੰਗੀ ਮੈਂ ਵਾ।
ਨਿਆਣਾ ਗੱਡੀ ਦਾ ਵੇਖੋ ਕੱਡਾ।
ਲੈ ਜੂ ਅਜੇ 5-4 ਦਿਨ।
ਭਾਜੀ 15 ਤਰੀਕ ਨੂੰ ਦਿਨ ਪੂਰੇ ਆ, ਹਜੇ ਮੱਝ ਨੇ 5-4 ਦਿਨ ਉੱਤੇ ਵੀ ਲੈਣੇ ਆ।
ਅੱਛਾ, 15 ਦਿਨ ਪੂਰੇ ਆ।
ਫੁੱਲ ਮੱਝ ਨੇ ਬੰਨਾ, ਹਜੇ ਵੀ ਮੱਝ ਕੋ ਲੇਵਾ ਵੇਖ ਲਓ ਕਿੰਨਾ, ਹਜੇ ਮੱਝ ਨੇ ਇੰਨੀ ਹੋਰ ਬੰਨਾ।
ਹਾਂ। ਹੂੰ ਨਹੀਂ,
ਤਿੱਪਣ ਤੁੱਪਣ ਬੜੀ ਮੋਟੀ, ਥਣ ਥੁਣ ਵੇਖੋ ਕਿੰਨਾ ਸਪੈਸ਼ਲ ਲੱਗਾ।
ਬਿਲਕੁਲ ਬਿਲਕੁਲ।
15-16 ਕਿਲੋ ਨੂੰ ਰਮਾਨ ਨਾਲ ਭਰੀ ਜਾਣਾ ਇਹਨੇ।
ਠੀਕ ਆ। ਹਾਂਜੀ ਫਿਰ।
ਫੁੱਲ ਵੱਡੀ ਮੱਝ ਆ, ਵੇਖੋ ਕਿੰਨੀ ਚੌੜੀ ਚਾੜੀ,
ਹਾਂ, ਹਾਂਜੀ।
ਪਿਓਰ ਨੀਲੀ ਆ ਜੀ।
ਹੂੰ
ਭਾਜੀ ਮੁੱਲ ਕਰਨ ਨੂੰ ਤੇ ਮੱਝ ਸੂਈ ਸਾਈ ਹੋਵੇ ਭਾਵੇਂ 1.5 ਦੀ ਵੇਚਦੀ, 1.40 ਦੀ, ਪਰ ਆਪਾਂ ਜਾਇਜ਼ 1.20 ਦੀ, 2000 ਛੋੜ, 1.18 ਦੀ ਜੈਸ ਨੂੰ ਦੇਣੀ ਆ।
ਹੂੰ 1.18, ਚਲੋ।
ਪਰ ਮੱਝ ਵਿਖਾਲ ਦਿਓ ਇੱਕ ਨਾ ਭਾਜੀ, ਕੈਮਰਾ ਕੂਮਰਾ ਮਾਰ ਕੇ ਸਾਰੇ।
ਬਿਲਕੁਲ।
ਪਿਓਰ ਨੀਲੀ ਆ।
ਹਾਂ,
ਸੂਆ ਕੋਈ ਵੀਰ ਮੇਰਾ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਆਪਣੀ ਸਮਝ ਲਾ ਲੇ, ਪਰ ਪਿਓਰ ਨੀਲੀ ਐ।
ਬਿਲਕੁਲ। ਚਲੋ, ਤੇ ਆਹ ਜੀ, ਇਹ ਵੀ ਡੀਜ਼ਲ ਇੰਜਣ ਹੀ ਆ।
ਇਹ ਵੀ ਭਾਜੀ, ਇਹ ਵੀ ਭਾਜੀ ਦਾ ਯਾਰੀ ਵੱਡੀ ਤੇ ਵੇਖੋ ਮੇਰੀ ਹਾਈਟ ਕਹਿੰਦਾ ਇੱਧਰ।
ਹਾਂ,
ਫੁੱਲ ਵੱਡੀ ਮੱਝ ਆ। ਇਹ ਆ ਵੀ ਮੱਝ ਦਿਨ ਲੈਂਦੀਆਂ ਵਾ ਮੱਝਾਂ ਅਜੇ, ਜਿਹਨੂੰ ਪਰਖ ਹੋਈ ਉਹਨੇ ਕਮੈਂਟ 'ਚ ਲੈ ਲੈਣੀਆਂ ਵਾ।
ਦੇ ਲੈਂਦੇ ਆਪਾਂ ਲੈ ਬਈ, ਬਿਲਕੁਲ ਬਿਲਕੁਲ। ਆ ਜਾਓ ਵੀਰੇ, ਆ ਜਾਓ। ਲਓ ਜੀ।
ਉਦੋਂ ਵੀ ਆਪਾਂ ਨੀਲੀ ਦੀ ਮੱਝ ਪਾਈ, ਉਹ ਵੀ ਥੋੜੀ ਕੱਚੀ, ਉਹ ਜਿਨ੍ਹਾਂ ਨੂੰ ਪਰਖ ਉਹਨਾਂ ਸ਼ਾਰਟ ਤੇ ਹੀ ਮੱਝ ਲੱਲੀ।
ਹਾਂ, ਲਓ ਜੀ।
ਇਹ ਵੀ ਭਾਜੀ ਝੋਟੀ ਦੂਜਾ ਸੂਆ ਵਾ, ਕੋਈ ਤੀਜਾ ਮੰਨ ਕੇ ਲੱਲੇ। ਵੇਖੋ ਝੋਟੀ ਦੀ ਸਿੰਗ ਦੀ ਕੁਆਲਿਟੀ, ਕੱਦ, ਰੰਗ ਰੁੰਗ ਵੇਖੋ ਕਿੰਨੀ ਐ ਜੈਡ ਬਲੈਕ ਆ। ਇਹ ਭਾਜੀ ਝੋਟੀ 16-17 ਕਿਲੋ ਵਾਲੀ ਆ।
ਆ ਦੇ 16-17 ਕਿਲੋ ਹਨਾ ਜੀ।
ਹਾਂਜੀ, ਅਜੇ 5-4 ਕਿਲੋ ਆਈ ਆ, ਜਿਹੜੇ 20 ਤਰੀਕ ਨੂੰ ਭਾਜੀ ਦਿਨ ਪੂਰੇ ਆ।
ਠੀਕ। ਹਾਂ, ਮੈਂ ਬਹੁਤ ਵੱਡੀ ਆ।
ਯਾਰੀ ਵੱਡੀ ਝੋਟੀ ਆ ਜੀ, ਸਿਰ ਬਰਾਬਰ।
ਬਿਲਕੁਲ ਬਿਲਕੁਲ ਬਿਲਕੁਲ।
ਚਲੋ।
ਇਹੋ ਜਿਹੀਆਂ ਦਾ ਮੰਡੀ 'ਚ ਭਾਜੀ 2.5 2.5 3-3 ਲੱਖ ਮੰਗਦੇ ਆ।
ਮੰਗਦੇ ਜੀ, ਮੰਗਦੇ, ਹੁਣ ਮਈਆਂ ਹਿਸਾਬ ਨਾਲ ਸਾਰਾ ਕਣਕ ਨਹੀਂ।
ਹਾਂਜੀ, ਫੁੱਲ ਵੱਡੀ ਮੱਝ ਆ, ਕੋਈ ਇਹ ਨਾ ਆਖੇ ਛੋਟੀ ਆ। ਬਾਕੀ ਗੱਬਣਾ ਮੱਝਾਂ ਦੀ ਪਿੱਛੇ ਪਾਛੇ ਭਾਰ ਦੀ, ਥਣਾਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ, ਠੀਕ ਹੈ, ਚਲੋ।
ਹਾਂਜੀ, ਪਿੱਛੇ ਦੀ ਆਪਣੀ ਫੁੱਲ ਗਰੰਟੀ।
ਹਾਂਜੀ,
ਜਿਹੜਾ ਵੀਰ ਭਰਾ ਮੇਰਾ ਇੱਥੇ ਥਣ ਥੁਣ ਵੇਖ ਕੇ ਲੈ ਗਿਆ, ਉਹ ਆਪਣੀ ਇੱਥੇ ਤਸੱਲੀ ਕਰਕੇ ਥਣਾਂ ਥੁਣਾਂ ਦੀ, ਜਿਹੜਾ ਆਨਲਾਈਨ ਮੰਗਾਊਗਾ ਉਹਨੂੰ ਫੁੱਲ ਗਰੰਟੀ ਹੋਊਗੀ ਆਪਣੀ।
ਚਲੋ।
ਹਾਂਜੀ ਭਾਜੀ, ਮੱਝ ਦੇ ਭਾਵੇਂ 2 ਲੱਖ ਮੰਗ ਲਈਏ ਤਾਂ ਵੀ ਵਿਕਦੀ ਆ, ਪਰ ਆਪਾਂ ਜਾਇਜ਼ ਕਰਕੇ ਦੇਣੀ।
ਹਾਂਜੀ, ਬੋਲੋ ਫਿਰ। ਹਾਂ, ਜੈ ਜੀ,
1.40 ਦੇ ਦਈਏ,
ਬਸ ਜੈ ਜੀ, ਟਾਈਮ ਸਿਰ ਜਾਵੇ।
12,000 ਹੀ ਛੋੜ, 1.28 ਦੀ ਜੈਸ ਨੋ ਦੇਣੀ ਆ, 500 ਰੁਪਈਆ ਛੋੜ ਹੀ ਹੋਣੀ ਆ।
ਇੱਕ ਅਠਾਈ। ਚਲੋ, ਇੱਕ ਬਸ ਚਲੋ ਚਲੋ, ਤੇ ਬਸ ਠੀਕ ਹੈ।
1.28 ਦੀ ਵੀਰ ਮੇਰਾ ਕੋਈ ਐਵੇਂ ਘੱਟ ਵੱਧ ਨਾ ਕਰੇ, ਜਾਇਜ਼ ਫਿਕਸ ਰੇਟ ਹੀ ਆਪਾਂ ਦੱਸਦੇ ਹੁਣ ਮੱਝ ਦਾ। ਹਾਂਜੀ ਠੀਕ ਹੈ ਭਾਜੀ।
ਦੇਖਿਓ ਜੀ, ਆਹੀ ਪਸ਼ੂ ਸੇਲ ਆ। ਬਾਕੀ ਮੇਰੇ ਇੱਥੇ ਆਓ, ਆ ਚੈੱਕ ਕਰੋ, ਚੁਆਈ ਕਰੋ ਨਾ ਜੀ।
ਹਾਂਜੀ ਭਾਜੀ, ਨਾਮ ਹਰਮਨਦੀਪ ਸਿੰਘ ਹੈ, ਪਿੰਡ ਝਲਾੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ।
ਚਲੋ, ਨੰਬਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।